ਨਾਮ ਸੀ ਜਿਆਦਾ ਆਪਾਂ ਨੂੰ?
ਹਾਂ, ਮੇਰਾ ਪਿੰਡ ਔਲਖਾ ਹੀ, ਗੁਰਪ੍ਰੀਤ ਸਿੰਘ ਮੇਰਾ ਨਾਂ ਹੈ।
ਹਾਂਜੀ ਹਾਂਜੀ।
ਮੈਂ ਇੱਕ ਸਰਕਾਰੀ ਅਧਿਆਪਕ ਹਾਂ। ਮੇਰੀ ਨਾ ਕਾਫੀ 4-5 ਸਾਲ ਪਹਿਲਾਂ ਡਿੱਗ ਪਿਆ ਸੀ ਕੋਠੇ ਤੋਂ, ਤੇ ਹੁਣ ਮੈਨੂੰ ਨਾ ਪਿੱਛੇ ਸਤੰਬਰ, 6-7 ਸਤੰਬਰ ਦੀ ਗੱਲ ਹੈ, ਤੇ ਮੈਨੂੰ ਜਾਣੀ ਕਿ ਮਾੜੇ ਮਾੜੇ ਪੇਨ ਤੋਂ ਬਾਅਦ ਮੈਨੂੰ ਤਾਂ ਤੁਰਨਾ ਹੀ ਰਹਿ ਗਿਆ ਸੀ।
ਅੱਛਾ, ਯਾਨੀ ਕਿ ਲੱਤਾਂ 'ਚ ਪ੍ਰੋਬਲਮ?
ਹਾਂ, ਪ੍ਰੋਬਲਮ ਆ ਗਈ ਸੀ, ਤੁਰਨਾ ਜਮਾਂ ਹੀ ਜਮਾਂ ਜਮਾਂ ਬੇਮੂੰਹ ਤੁਰਿਆ ਜਾਂਦਾ ਸੀ।
ਠੀਕ ਹੈ, ਠੀਕ ਹੈ।
ਤੇ ਉਸ ਤੋਂ ਪਹਿਲਾਂ ਮੈਂ ਕਈ ਡਾਕਟਰਾਂ ਨੂੰ ਦਿਖਾਇਆ, ਮੈਨੂੰ ਆਪਰੇਟ ਕਹਿਤਾ ਸੀ ਵੀ ਤੁਹਾਡਾ ਆਪਰੇਟ ਹੀ ਹੋਊਗਾ।
ਹੁਣ ਕਿਵੇਂ ਲੱਗਦਾ ਆਪਾਂ ਨੂੰ?
ਜਿਹੜੀ ਮੈਂ ਸਕੈਨ ਕਰਾਈ, ਉਹਦੇ ਚ ਵੀ ਕਹਿੰਦੇ ਬਲੌਕੇਜ ਬਹੁਤ ਆ ਤੇ ਆਪਰੇਟ ਤੋਂ ਬਿਨਾਂ ਕੋਈ ਹੱਲ ਨਹੀਂ।
Okay okay.
Operate ਕਰਾਉਣਾ ਪਊ। ਫਿਰ ਮੈਨੂੰ ਸਾਡੇ ਪਿੰਡੋਂ ਦੋ ਜਾਣੇ ਮੈਂਬਰ ਰੇਸ਼ਮ ਸਿੰਘ ਤੇ ਸਾਡੇ ਗੁਆਂਢੀ ਨੇ ਤੁਹਾਡੀ ਦੱਸ ਪਾਈ ਜੀ, Gurpreet Singh ਪੱਕਾ ਵੀ 4 ਨੰਬਰ ਜਾਓ। ਇੱਥੇ ਆਉਣ ਨਾਲ ਮੈਨੂੰ ਪਹਿਲੇ ਜਿਵੇਂ ਬਾਈ ਨੇ ਕਿਹਾ ਵੀ ਪਹਿਲੇ ਪੰਜਾਂ ਦਿਨਾਂ ਟ੍ਰੀਟਮੈਂਟ ਫਰਕ ਪਊ, ਉਵੇਂ ਪੰਜਾਂ ਦਿਨਾਂ ਵਾਕਈ ਫਰਕ ਪਿਆ। ਤੇ ਜਿਵੇਂ ਕਹਿੰਦੇ ਤਲੀ ਤੇ ਸਰੋਂ ਜਮਾਉਣ ਵਾਲੀ ਗੱਲ ਹੋਈ ਹੈ, ਤੇ ਮੈਂ ਬਾਈ ਦੇ ਬਿਨਾਂ ਕਹੇ ਤੋਂ ਹੀ ਲੋਕਾਂ ਨੂੰ ਸਟੇਟਸ ਲਾਉਣਾ ਤੇ ਲੋਕਾਂ ਨੂੰ ਦੱਸਦਾ, ਬਾਈ ਦਾ ਨਾ ਹੀ ਕੋਈ ਜ਼ਿਆਦਾ ਖਰਚਾ ਹੈ। ਜਿੰਨੇ ਖਰਚੇ ਮੈਂ ਪਹਿਲਾਂ ਉਦੋਂ ਅੱਧੇ ਪੈਸੇ 'ਚ ਮੈਨੂੰ ਆਰਾਮ ਆ ਗਿਆ। ਤੇ ਨਾਲੇ ਹਾਂ, ਵਧੀਆ ਵਧੀਆ, ਜਮਾਂ ਜਮਾਂ ਪਹਿਲੀ ਮੂਵਮੈਂਟ ਤੇ ਆ ਗਿਆ ਮੈਂ।
ਵਧੀਆ ਤੁਰਿਆ ਫਿਰਿਆ ਕਰ
ਜਿਵੇਂ ਮੇਰੇ ਨਾਲ ਦੇ ਟੀਚਰ ਵੀ ਕਹਿੰਦੇ ਆ, ਤੇ ਜਿਨ੍ਹਾਂ ਨੇ ਮੈਨੂੰ ਦੇਖਿਆ ਉਹ ਹੁਣ ਦੇਖਦੇ ਆ, ਉਹ ਕਹਿੰਦੇ ਬਈ, ਪੁੱਛਦੇ ਆ ਬਾਈ ਕਿੱਥੋਂ ਆਰਾਮ ਆਇਆ।
ਠੀਕ ਹੈ।
ਬਹੁਤ ਜ਼ਿਆਦਾ ਫਰਕ ਪਿਆ। ਮੈਂ ਕਹਿਣਾ ਬਾਈ ਜਿਹੜਾ ਡਾਕਟਰ ਗੁਰਪ੍ਰੀਤ ਸਾਹਿਬ ਇਹਦੀ ਰੱਬ।